ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਬਹਿ ਪੈ ਸੋਇਆ। ਵੱਡ ਭਾਗੀ ਹੋ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹੋ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਪਾਸ ਬੈਠੇ ਹੋ। ਪਰ ਪਾਤਸ਼ਾਹ ਨੇ ਇੱਥੇ ਤੱਕ ਕਹਿ ਦਿੱਤਾ ਕਿ ਜਿਹੜੇ ਇਨਸਾਨ ਮਨਮੁਖ ਨੇ, ਮਨ ਦੇ ਪਿੱਛੇ ਚੱਲਣ ਵਾਲੇ ਨੇ, ਜੋ ਇਹ ਜੀਵਨ ਅਜਾਈਂ ਗਵਾ ਰਹੇ ਨੇ, ਮਹਾਰਾਜ ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਬਹਿ ਪੈ ਸੋਇਆ। ਪਾਤਸ਼ਾਹ ਕਹਿੰਦੇ ਜਦੋਂ ਨਾਮ ਜਪਣ ਦਾ ਵੇਲਾ ਹੈ, ਜਦੋਂ ਸਿਮਰਨ ਕਰਨ ਦੀ, ਬੰਦਗੀ ਕਰਨ ਦੀ, ਜਦੋਂ ਉਸ ਅਕਾਲ ਪੁਰਖ ਨੂੰ ਚੇਤੇ ਕਰਨ ਦਾ ਸਮਾਂ ਹੈ, ਉਸ ਟਾਈਮ ਇਹ ਇਨਸਾਨ ਲੰਮੀਆਂ ਤਾਣ ਕੇ ਸੁੱਤਾ ਰਹਿੰਦਾ। ਪਰ ਜਦੋਂ ਕੋਈ ਬੁਰਾ ਕੰਮ ਕਰਨਾ ਹੋਵੇ ਫਿਰ ਬੜਾ ਛੇਤੀ ਉੱਠ ਕੇ ਤੇ ਆਪਣੇ ਵਾਸਤੇ ਤੇ ਆਪਣੇ ਕੰਮ ਵਾਸਤੇ ਬਿਲਕੁਲ ਚੁਕੰਨਾ ਹੋ ਜਾਂਦਾ। ਕਿਉਂਕਿ ਬਾਣੀ ਪੜ੍ਹਨ ਵੇਲੇ, ਨਾਮ ਜਪਣ ਵੇਲੇ ਮਹਾਰਾਜ ਕਹਿੰਦੇ ਜਿਹੜਾ ਇਹ ਆਲਸ ਕਰਦਾ, ਸੌਂਦਾ ਹੈ, ਪਾਤਸ਼ਾਹ ਕਹਿੰਦੇ ਹੇ ਇਨਸਾਨ, ਤੇਰਾ ਇਹ ਜੀਵਨ ਜਿਹੜਾ ਤੈਨੂੰ ਮਿਲਿਆ ਨਾ, ਇਹ ਮਨੁੱਖਾ ਜੀਵਨ ਉਹ ਰੱਬ ਨੂੰ ਮਿਲਣ ਵਾਸਤੇ ਹੈ। ਕਿਉਂਕਿ ਜਿਹੜਾ ਇਹ ਜੀਵਨ ਮਨੁੱਖਾ ਹੈ ਤੇ ਇਹ ਜਾਨਵਰਾਂ ਦਾ ਜੀਵਨ ਹੈ, ਇਹ ਇੱਕ ਸੇਮ ਜੀਵਨ ਨਹੀਂ ਜੀਉਣਾ। ਜੇ ਖਾ ਲਿਆ, ਪੀ ਲਿਆ, ਸੌਂ ਲਿਆ, ਇਸੇ ਤਰ੍ਹਾਂ ਚੱਲਦਾ ਰਿਹਾ, ਫਿਰ ਜਾਨਵਰਾਂ ਵਿੱਚ ਤੇ ਆਪਣੇ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ। ਕਿਉਂਕਿ ਜਦੋਂ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਨਾ ਪਿਆਰੋ, ਜਦੋਂ ਬੰਦਗੀ ਕਰਦੇ ਹਾਂ, ਸਿਮਰਨ ਕਰਦੇ ਹਾਂ, ਆਪਾਂ ਅੱਗੇ ਸਰਵਣ ਕੀਤਾ ਕਿ ਇੱਕ ਸੰਗਤ ਕਰਨ ਵਾਲਾ ਤੇ ਇੱਕ ਕੁਸੰਗਤ ਵਾਲਾ, ਜਦੋਂ ਹੱਲ ਹੋਇਆ, ਜਦੋਂ ਹੀਲਾ ਹੋਇਆ, ਜਦੋਂ ਰਿਜ਼ਲਟ ਮਿਲਿਆ ਤੇ ਸੰਗਤ ਕਰਨ ਵਾਲੇ ਦੇ ਪੈਰ ਵਿੱਚ ਸੂਲ ਲੱਗਿਆ। ਕੰਮ ਤੇ ਉਲਟ ਹੋ ਗਿਆ ਨਾ ਪਿਆਰਿਓ। ਜਿਹੜਾ ਮਾੜੀ ਸੰਗਤ ਕਰਨ ਵਾਲਾ ਸੀ ਉਹਨੂੰ ਇੱਕ ਸੋਹਣਾ ਲਾਲ ਲੱਭਿਆ, ਭਾਵ ਹੀਰਾ ਲੱਭਿਆ, ਤੇ ਜਿਹੜਾ ਰੋਜ਼ ਸੰਗਤ ਕਰਨ ਵਾਲਾ ਸੀ ਉਹਦੇ ਪੈਰ ਤੇ ਸੂਲ ਵੱਜਿਆ। ਜਦੋਂ ਗਏ ਨਾ ਪਿਆਰਿਓ, ਜਾ ਕੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਪਹੁੰਚੇ ਤੇ ਪੁੱਛਿਆ, ਕਹਿੰਦੇ ਰੋਜ਼ ਸੰਗਤ ਕਰਦੇ ਹਾਂ ਪਰ ਫਿਰ ਵੀ ਇਹ ਪੈਰ ਵਿੱਚ ਸੂਲ ਲੱਗਿਆ। ਤੇ ਮਹਾਰਾਜ ਨੇ ਕਿਹਾ ਸੀ, ਭਾਈ ਤੇਰੀ ਸੰਗਤ ਕਰਕੇ ਤੇਰੇ ਮਾੜੇ ਕਰਮ ਕੱਟੇ ਗਏ ਨੇ। ਮਾੜੇ ਕਰਮ ਤੇਰੇ ਸਨ, ਤੈਨੂੰ ਸੂਲੀ ਤੇ ਚੜ੍ਹਾਇਆ ਜਾਣਾ ਸੀ, ਫਾਂਸੀ ਤੇ ਚੜ੍ਹਾਇਆ ਜਾਣਾ ਸੀ, ਪਰ ਉਹ ਕਰਮਾਂ ਕਰਕੇ ਉਹ ਸੂਲੀ ਦਾ ਸੂਲ ਬਣ ਗਿਆ। ਕਹਿੰਦੇ ਗੱਲ ਮੰਨੀ, ਪਰ ਦੂਜੇ ਪਾਸੇ ਮਾੜੀ ਸੰਗਤ ਕਰਨ ਵਾਲਾ ਸੀ, ਇਹਨੂੰ ਹੀਰਾ ਲੱਭ ਗਿਆ, ਲਾਲ ਲੱਭ ਗਿਆ। ਲਾਲ ਹੀਰੇ ਨਾਲੋਂ ਵੀ ਕੀਮਤੀ ਹੈ। ਕਹਿੰਦੇ ਇਹਨੂੰ ਲਾਲ ਮਿਲਿਆ, ਕਹਿੰਦੇ ਇਹਦੀ ਕਿਸਮਤ ਵਿੱਚ ਬੜਾ ਵੱਡਾ ਭੰਡਾਰ ਸੀ ਐਸੇ ਲਾਲਾਂ ਦਾ, ਐਸੇ ਹੀਰਿਆਂ ਦਾ, ਮੋਤੀਆਂ ਦਾ ਬੜਾ ਵੱਡਾ ਭੰਡਾਰ ਸੀ, ਇਹਨੂੰ ਬੜਾ ਵੱਡਾ ਖਜ਼ਾਨਾ ਮਿਲਣਾ ਸੀ। ਪਰ ਮਾੜੀ ਸੰਗਤ ਕਰਕੇ, ਰੋਜ਼ ਮਾੜੇ ਕਰਮ ਕਰਨ ਕਰਕੇ ਇਹਦੇ ਸਾਰੇ ਉਹ ਕਰਮ ਕੱਟੇ ਗਏ, ਮਾੜੇ ਕਰਮ ਜਿਹੜੇ ਉਹ ਇਹਦੇ ਵੱਧਦੇ ਗਏ, ਚੰਗੇ ਕਰਮ ਕਟੀਂਦੇ ਗਏ। ਇਸ ਕਰਕੇ ਕਹਿੰਦੇ ਹੁਣ ਇੱਕੋ ਹੀ ਇਹਦੀ ਕਿਸਮਤ 'ਚ ਰਹਿ ਗਿਆ, ਬਾਕੀ ਸਾਰੇ ਇਕੱਠੇ ਹੋ ਗਏ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਆਪਾਂ ਗੁਰਬਾਣੀ ਸੁਣਦੇ ਆ ਨਾ, ਨਾਮ ਜਪਦੇ ਆ, ਸਿਮਰਨ ਕਰਦੇ ਆ, ਤੁਸੀਂ ਯਾਦ ਰੱਖਿਓ Raja sahib ਦੀ ਜਿਹਨੇ ਵੀ ਸੰਗਤ ਕੀਤੀ ਹੈ ਨਾ ਪਿਆਰਿਓ, ਜਿਹੜਾ ਵੀ Raja sahib ਦੇ ਚਰਨਾਂ ਨਾਲ ਜੁੜਿਆ ਸੀ, ਜਦੋਂ ਕਦੇ ਉਹਦਾ ਆਖਰੀ ਸਮਾਂ ਆਉਂਦਾ ਸੀ ਨਾ, Raja sahib ਚਲਦਿਆਂ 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 ਆਪਣੇ ਸੇਵਕ ਕੋਲ ਪਹੁੰਚ ਜਾਂਦੇ ਸਨ। Raja sahib ਕਹਿੰਦੇ ਭਾਈ ਹੁਣ ਫਲਾਣੀ ਜਗ੍ਹਾ ਤੇ ਉਸ ਇਨਸਾਨ ਦਾ ਅੰਤ ਸਮੇਂ ਆ ਗਿਆ ਹੈ, ਚਲੋ ਚੱਲ ਕੇ ਦਰਸ਼ਨ ਦਈਏ। ਜਾ ਕੇ ਨਾਲ ਦਰਸ਼ਨ ਦੇ ਕੇ ਆਉਂਦੇ ਸੀ, ਨੂਰੀ ਕਿਰਨਾਂ ਵਿੱਚ ਪੜ੍ਹ ਲਿਓ ਪਿਆਰਿਓ, ਨਾਲੇ ਭਲਾ ਕਰ ਆਉਂਦੇ ਸੀ ਪਿਆਰਿਓ, ਇੱਕ ਸੰਸਾਰ ਦੇ ਭਵਜਲ ਦੇ ਵਿੱਚੋਂ ਪਾਰ ਕਰਕੇ ਆਉਂਦੇ ਸੀ, ਜਨਮ ਮਰਨ ਦੇ ਗੇੜ ਵਿੱਚੋਂ ਕੱਢ ਕੇ ਆਉਂਦੇ ਸੀ। ਇਸ ਕਰਕੇ ਜਦੋਂ ਆਪਾਂ ਬੰਦਗੀ ਕਰਨੀ ਆ ਨਾ ਪਿਆਰਿਓ, Raja ਸਾਹਿਬ ਜੀ ਨੂੰ ਚੇਤੇ ਕਰਨੇ ਆ, ਤੇ ਸੱਚ ਜਾਣਿਓ Raja sahib ਅੱਜ ਵੀ ਹਾਜ਼ਰ ਨਾਜ਼ਰ ਨੇ, ਅੱਜ ਵੀ ਉਹ ਜਾਣਦੇ ਨੇ ਕਿਹੜੀ ਭਾਵਨਾ ਨਾਲ ਬੈਠੇ ਆ। ਇਸੇ ਤਰ੍ਹਾਂ ਨਾ ਜਦੋਂ ਧੰਨ ਧੰਨ ਸ੍ਰੀ ਨਾਭ ਕਮਲ Raja sahib ਮਹਾਰਾਜ ਸੰਗਤਾਂ ਨੂੰ ਤਾਰਨਾ ਕਰ ਰਹੇ ਸਨ, ਕਦੇ ਝਿੰਗਣਾ ਚਲੇ ਜਾਂਦੇ ਨੇ, ਕਦੇ ਬੱਲੋਵਾਲ, ਕਦੇ ਰਹਿਪੇ, ਇਸੇ ਤਰ੍ਹਾਂ ਸੰਗਤਾਂ ਦਾ ਪਾਰ ਉਤਾਰਾ ਕਰ ਰਹੇ ਨੇ। ਅੱਜ ਖਿਆਲ ਆਇਆ, ਮਨ ਵਿੱਚ ਚਿੱਤ ਆਇਆ ਕਿ ਮਾਂ ਨੂੰ ਮਿਲ ਕੇ ਆਈਏ। ਆਪਣੀ ਮਾਂ ਨੂੰ ਮਿਲਣ ਦਾ ਖਿਆਲ ਆਇਆ ਮਨ ਵਿੱਚ Raja ਸਾਹਿਬ ਜੀ ਦੇ। ਬਾਬਾ ਸੁਰਮੁਖ ਸਿੰਘ ਨਾਲ ਨੇ ਤੇ ਬਾਬਾ ਸੁਰਮੁਖ ਸਿੰਘ ਨੂੰ Raja sahib ਕਹਿਣ ਲੱਗੇ ਕਿ ਹੁਣ ਮਾਤਾ ਜੀ ਦਾ ਨਾ ਅੰਤ ਸਮਾਂ ਨੇੜੇ ਆ ਗਿਆ। ਬੁੱਝ ਲੈਂਦੇ ਸੀ ਪਹਿਲਾਂ ਹੀ ਪਿਆਰਿਓ, ਨੂਰੀ ਕਿਰਨਾਂ ਵਿੱਚ ਪੜ੍ਹ ਲਿਓ, ਜਦੋਂ ਵੀ ਕਿਸੇ ਸੇਵਕ ਦਾ ਅੰਤ ਸਮੇਂ ਆਉਂਦਾ ਸੀ ਨਾ, Raja sahib ਪਹਿਲਾਂ ਹੀ ਜਾ ਕੇ ਇਹ ਭਵਜਲ ਤੋਂ ਪਾਰ ਕਰਕੇ ਆਉਂਦੇ ਸੀ ਪਿਆਰਿਓ। ਪਰ ਕੋਈ ਭਾਵਨਾ ਨਾਲ ਜਪਣ ਵਾਲਾ ਹੋਵੇ। ਬਾਬਾ ਸੁਰਮੁਖ ਸਿੰਘ ਨੂੰ Raja sahib ਕਹਿੰਦੇ ਵੀ ਅੱਜ ਨਾ ਮਾਤਾ ਜੀ ਦੇ ਕੋਲ ਚੱਲੀਏ, ਮਾਤਾ ਜੀ ਨੂੰ ਮਿਲ ਕੇ ਆਈਏ, ਕਿਉਂਕਿ ਉਹਨਾਂ ਦਾ ਅੰਤ ਸਮੇਂ ਨੇੜੇ ਆ ਗਿਆ। ਪਹਿਲਾਂ ਹੀ ਬੁੱਝ ਲੈਂਦੇ ਸਨ ਪਿਆਰੇ। ਤੇ Raja sahib ਚਲਦਿਆਂ ਚਲਦਿਆਂ ਪਿੰਡ ਮੰਨਣ ਹਾਣੇ ਪਹੁੰਚ ਗਏ। ਮਾਤਾ ਜੀ ਉਸ ਟਾਈਮ ਮੰਨਣ ਹਾਣੇ ਸੀ ਪਿਆਰੇ। ਮੰਨਣ ਹਾਣੇ ਪਹੁੰਚੇ, ਜਾ ਕੇ ਜਦੋਂ ਮਾਤਾ ਦੇ ਸਾਹਮਣੇ ਖੜੇ ਹੋਏ ਨਾ ਪਿਆਰੇ, ਤੇ ਮਾਤਾ ਆਖਰੀ ਸਵਾਸ ਲੈ ਰਹੀ ਸੀ। ਇੱਕਦਮ ਤੱਕਿਆ, ਸੋਹਣਾ ਮੁਖੜਾ, ਸੁਨਹਿਰੀ ਰੋਮ, ਤੇ ਜਦੋਂ ਤੱਕਿਆ ਤੇ ਪਿਆਰਿਓ ਇੱਕਦਮ ਅੱਥਰੂਆਂ ਦੀ ਝੜੀ ਵਹਿ ਪਈ, ਅੰਦਰੋਂ ਅੱਥਰੂ ਵਹਿ ਪਏ ਮਾਤਾ ਜੀ ਦੇ।
ਤੇ ਰਾਜਾ ਸਾਹਿਬ ਜੀ ਮਹਾਰਾਜ ਨੇ ਜਾ ਕੇ ਮਾਤਾ ਜੀ ਨੂੰ ਮਿਲੇ, ਜਾ ਕੇ ਚਰਨ ਸਪਰਸ਼ ਕੀਤੇ ਤੇ ਮਾਤਾ ਜੀ ਚਾਹੁੰਦੇ ਸਨ ਕਿ ਆਪਣੇ ਦੋਨੋਂ ਹੱਥ ਰਾਜਾ ਸਾਹਿਬ ਦੇ ਸਿਰ ਤੇ ਰੱਖਾਂ ਆਸ਼ੀਰਵਾਦ ਦੇਣ ਵਾਸਤੇ, ਪਰ ਥੱਕ ਚੁੱਕੇ ਸਨ, ਅੰਤ ਸਮਾਂ ਨੇੜੇ ਸੀ, ਹੱਥ ਚੁੱਕੇ ਨਹੀਂ ਸੀ ਜਾ ਰਹੇ। ਤੇ ਰਾਜਾ ਸਾਹਿਬ ਮਹਾਰਾਜ ਨੇ ਜਾ ਕੇ ਪਿਆਰਿਓ ਨਾਲੇ ਦਰਸ਼ਨ ਦਿੱਤੇ ਤੇ ਨਾਲੇ ਦਰਸ਼ਨ ਕੀਤੇ ਤੇ ਪਲਾਂ ਵਿੱਚ ਉਧਾਰ ਕਰ ਦਿੱਤਾ ਪਿਆਰਿਓ, ਮਾਤਾ ਜੀ ਸਵਾਸ ਛੱਡ ਗਏ। ਕਹਿਣ ਦਾ ਭਾਵ ਹੈ ਕਿ ਜਿੱਥੇ ਵੀ ਕੋਈ ਅੰਤ ਸਮਾਂ ਕਿਸੇ ਦਾ ਆਇਆ, ਨੂਰੀ ਕਿਰਨਾਂ ਵਿੱਚ ਪੜ੍ਹ ਲਿਓ ਪਿਆਰਿਓ, ਰਾਜਾ ਸਾਹਿਬ ਮਹਾਰਾਜ ਉੱਥੇ ਪਹੁੰਚ ਜਾਂਦੇ ਸਨ। ਆਪਾਂ ਸੋਚਦੇ ਹਾਂ ਨਾ ਕਿ ਆਪਾਂ ਨੂੰ ਇਹ ਦੁਨੀਆ ਤੋਂ ਪਾਰ ਕੌਣ ਲੰਘਾਵੇਗਾ। ਜਦੋਂ ਇਸ ਦਰ ਤੇ ਵਰ ਮਿਲੇ ਨਾ ਪਿਆਰਿਓ ਰਾਜਾ ਸਾਹਿਬ ਜੀ ਦੇ, ਪਾਤਸ਼ਾਹ ਨੇ ਇੱਥੇ ਇਹ ਕਿਹਾ ਕਿ ਇਹ ਭਵਜਲ ਐਸਾ ਹੈ, ਇਹ ਐਸਾ ਪੁਲ ਬਣਾ ਦਿੱਤਾ ਹੈ, ਇਹਦੇ ਤੋਂ ਸਾਰੀ ਦੁਨੀਆ ਪਾਰ ਲੰਘ ਜਾਵੇਗੀ, ਪਰ ਕੋਈ ਭਾਵਨਾ ਵਾਲਾ ਜਿਹੜਾ ਆਵੇਗਾ। ਕਿਉਂਕਿ ਨਤਮਸਤਕ ਹੋਣ ਵਾਲਿਆਂ ਦੀ ਪਿਆਰਿਓ ਕਮੀ ਨਹੀਂ, ਮੱਥਾ ਟੇਕਣ ਵਾਲੇ ਬੜੇ ਆਉਂਦੇ ਨੇ, ਮੰਗਾਂ ਮੰਗਣ ਵਾਲੇ ਬੜੇ ਆਉਂਦੇ ਨੇ, ਪਰ ਇਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਭਰਨ ਵਾਲੇ ਕੋਈ ਵਿਰਲੇ ਹੀ ਨੇ ਤੁਹਾਡੇ ਵਰਗੇ। ਰਾਜਾ ਸਾਹਿਬ ਕਹਿੰਦੇ ਭਾਈ ਭਵਜਲ ਤੋਂ ਪਾਰ ਲੰਘਾਉਣ ਦਾ ਇਹ ਵਰ ਹੈ ਇਸ ਅਸਥਾਨ ਨੂੰ ਪਿਆਰਿਓ, ਇਹ ਦੁਨੀਆ ਸੰਸਾਰ ਸਮੁੰਦਰ ਤੋਂ। ਤੇ ਪਿਆਰਿਓ ਇੰਨੀ ਕੁ ਕੋਸ਼ਿਸ਼ ਕਰੀਏ, ਜਿੰਨੀ ਕੁ ਜ਼ਿੰਦਗੀ ਰਹਿ ਗਈ ਹੈ, ਇੱਕ ਘੜੀ ਰੋਜ਼ ਸੰਗਤ ਕਰੀਏ ਤੇ ਰਾਜਾ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਲੈ ਜਾਈਏ। ਤੇ ਪਾਤਸ਼ਾਹ ਇਸੇ ਕਰਕੇ ਫਰਮਾਨ ਕਰ ਰਹੇ ਨੇ ਰਾਜਾ ਸਾਹਿਬ ਮਹਾਰਾਜ, ਕਬਤ ਉੱਤਮ ਸਰੀਰ ਇਹ ਆਦਮੀ ਦਾ ਬੰਦਗੀ ਨੂੰ, ਸਮਝ ਅਪੁੱਠੀ ਕਰੇ ਕਾਰ ਕਿਉ ਨਕੰਮੜੀ। ਪਾਤਸ਼ਾਹ ਕਹਿੰਦੇ ਭਾਈ ਇਹ ਜਿਹੜੀ ਮਨੁੱਖਾ ਦੇਹੀ ਹੈ ਨਾ, ਇਹ ਭਜਨ ਸਿਮਰਨ ਵਾਸਤੇ ਮਿਲੀ ਹੈ, ਪਰ ਉਲਟੀ ਸਮਝ ਹੋਣ ਕਰਕੇ ਇਹ ਨਿਕੰਮੇ ਕੰਮ ਕਰਦਾ ਹੈ। ਆਪਾਂ ਬਾਣੀ ਅੰਦਰ ਪੜ੍ਹਿਆ ਨਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹ ਜਾਨਵਰਾਂ ਵਾਸਤੇ ਨਹੀਂ ਸ਼ਬਦ ਪਿਆਰਿਓ, ਇਹ ਮਨੁੱਖਾਂ ਵਾਸਤੇ ਹੈ। ਪਰ ਰਾਜਾ ਸਾਹਿਬ ਕਹਿੰਦੇ ਇਹ ਮਨੁੱਖ ਜਾਨਵਰਾਂ ਨਾਲੋਂ ਵੀ ਭੈੜੇ ਹੋ ਗਏ ਨੇ। ਇੱਕ ਬਾਣੀ ਅੰਦਰ ਸ਼ਬਦ ਆਉਂਦਾ ਹੈ, ਨਰੂ ਮਰੈ ਬੰਦਾ, ਨਰ ਦਾ ਮਤਲਬ ਬੰਦਾ, ਇਨਸਾਨ। ਨਰੂ ਮਰੈ ਨਰ ਕਾਮ ਨਾ ਆਵੈ, ਬੰਦਾ ਮਰੇ ਬੰਦੇ ਦੇ ਕੰਮ ਨਹੀਂ ਆਉਂਦਾ। ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ 10 ਕਾਜ ਸਵਾਰੈ। ਹੁਣ ਜਦੋਂ ਬੰਦਾ ਮਰਦਾ, ਆਪਾਂ ਪੜ੍ਹਦੇ ਆ ਨਾ ਅਖਬਾਰਾਂ ਵਿੱਚ, ਫਲਾਣੇ ਬੰਦੇ ਨੇ ਅੱਖਾਂ ਦਾਨ ਕਰਤੀਆਂ, ਉਹਦੇ ਗੁਰਦੇ ਕੰਮ ਆ ਗਏ। ਪਰ ਬਾਣੀ ਅੰਦਰ ਲਿਖਿਆ ਜਦੋਂ ਬੰਦਾ ਮਰਦਾ ਬੰਦੇ ਦੇ ਕੰਮ ਨਹੀਂ ਆਉਂਦਾ।
ਪਰ ਇਹ ਬਾਣੀ ਅੰਦਰ ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ ਤੇ ਇਨਸਾਨ ਦੇ ਮਨ ਵਿੱਚ ਆਉਂਦਾ ਹੈ ਕਿ ਬਾਣੀ ਅੰਦਰ ਲਿਖਿਆ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਜਦੋਂ ਪਸ਼ੂ ਮਰਦੇ ਨੇ, ਉਹਨਾਂ ਦੇ ਚੰਮ ਤੋਂ, ਉਹਨਾਂ ਦੀਆਂ ਹੱਡੀਆਂ ਤੋਂ ਬੜਾ ਕੁਝ ਬਣਾਇਆ ਜਾਂਦਾ ਹੈ। ਬੰਦੇ ਦੇ ਮਨ 'ਚ ਫਿਰ ਭੁਲੇਖਾ ਪੈ ਜਾਂਦਾ ਬਾਣੀ ਨੂੰ ਸੁਣ ਕੇ। ਪਰ ਮਹਾਰਾਜ ਦੀ ਬਾਣੀ ਪਤਾ ਕੀ ਕਹਿ ਰਹੀ ਹੈ? ਪਾਤਸ਼ਾਹ ਦੀ ਬਾਣੀ ਕਹਿੰਦੀ, ਨਰੂ ਮਰੈ ਨਰ ਕਾਮ ਨਾ ਆਵੈ। ਜੇ ਤੂੰ ਮਰ ਹੀ ਗਿਆ ਤੇ ਕਿਸੇ ਕੰਮ ਨਹੀਂ ਆਉਣਾ। ਜੇ ਤੂੰ ਮਰ ਗਿਆ ਨਾ ਤੇ ਤੂੰ ਆਪਣਾ ਸਵਾਰ ਨਹੀਂ ਸਕਦਾ ਕੁਝ। ਪਾਤਸ਼ਾਹ ਕਹਿੰਦੇ ਤੇਰੇ ਅੰਦਰਲਾ ਪਸ਼ੂ ਮਾਰਨਾ ਪੈਣਾ। ਪਸ਼ੂ ਮਰੈ ਦਸ ਕਾਜ ਸਵਾਰੈ। ਜਦੋਂ ਅੰਦਰਲਾ ਪਸ਼ੂ ਮਰ ਗਿਆ ਨਾ, ਫਿਰ ਆਪੇ ਹੀ ਕਾਰਜ ਸਾਰੇ ਰਾਸ ਹੋ ਜਾਣੇ ਨੇ, ਕਿਉਂਕਿ ਇਹ ਬੰਦੇ ਦੇ ਅੰਦਰ ਪਸ਼ੂਆਂ ਵਾਲੀ ਮੱਤ ਆ ਗਈ ਹੈ। ਮਹਾਰਾਜ ਦੀ ਬਾਣੀ ਤਾਂ ਹੀ ਲਿਖਿਆ ਪਿਆਰਿਓ ਕਿ ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਪੜ੍ਹ ਲਿਓ ਪਿਆਰੇ ਜਦੋਂ ਮਰਜੀ। ਮਹਾਰਾਜ ਦੀ ਬਾਣੀ ਕਹਿੰਦੀ ਹੈ ਭਾਈ ਜਿਹੜਾ ਇਹ ਤੇਰਾ ਜੀਵਨ ਹੈ ਨਾ, ਮਨੁੱਖਾ ਦੇਹੀ ਹੈ, ਤੈਨੂੰ ਇਹ ਭਜਨ ਵਾਸਤੇ ਮਿਲੀ ਹੈ, ਇਹ ਬੰਦਗੀ ਵਾਸਤੇ ਮਿਲੀ ਹੈ, ਇਹ ਸਿਮਰਨ ਕਰਨ ਵਾਸਤੇ, ਗੁਰੂ ਦੇ ਨੇੜੇ ਜਾਣ ਵਾਸਤੇ ਇਹ ਦੇਹੀ ਮਿਲੀ ਹੈ। ਕਿਉਂਕਿ ਜੇ ਗਰਮੀ ਹੈ ਤੇ ਕੂਲਰ, ਪੱਖੇ, ਏਸੀ ਚੱਲ ਪਏ, ਜੇ ਠੰਡ ਹੈ ਕੰਬਲ, ਰਜਾਈਆਂ, ਮੋਟੇ ਕੱਪੜੇ ਮਿਲ ਗਏ। ਇਹ ਮਨੁੱਖਾ ਦੇਹੀ ਨੂੰ ਹੈ ਪਿਆਰਿਓ। ਜੇ ਕਿਤੇ ਲੋੜ ਹੈ, ਕੋਈ ਦਰਦ ਹੈ, ਕੋਈ ਦੁੱਖ ਹੈ ਤੇ ਡਾਕਟਰ ਮਿਲ ਗਏ, ਜੇ ਸੁੱਖ ਹੈ ਤੇ ਰਿਸ਼ਤੇਦਾਰ, ਸਾਕ ਸੰਬੰਧੀ ਮਿਲ ਗਏ, ਸਾਰਿਆਂ ਵਿੱਚ ਬੈਠ ਕੇ ਸੁੱਖ ਮਨਾਉਂਦੇ ਹਾਂ। ਪਰ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਚਾਰ ਪਾਵ ਦੋਇ ਸਿੰਗ ਗੁੰਗ, ਮੁਖ ਤਬ ਕੈਸੇ ਗੁਣ ਗਈਐ ਰੇ। ਇੱਕ ਕੱਲ੍ਹ ਵੀਡੀਓ ਵੇਖ ਰਹੇ ਸੀ ਪਿਆਰਿਓ, ਇੱਕ ਨਾ ਬਲਦ, ਉਹਦੇ ਉੱਪਰ ਬੜਾ ਵਜਨ ਲੱਦਿਆ ਹੋਇਆ, ਰੇਹੜਾ ਪਿੱਛੇ ਉਹਦੇ ਉੱਪਰ ਵਜਨ ਬੜਾ ਲੱਦਿਆ ਹੋਇਆ ਹੈ। ਉਹ ਚੜ੍ਹਾਈ ਤੋਂ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਪਰ ਉਹ ਤੋਂ ਚੜ੍ਹਿਆ ਨਹੀਂ ਜਾ ਰਿਹਾ। ਉਹ ਵਿਚਾਰੇ ਦੇ ਹੇਠਾਂ ਡਿੱਗ ਗਿਆ ਤੇ ਆਪਣੇ ਗੋਡਿਆਂ ਦੇ ਭਾਰ ਪਿਆਰੇ ਚੜ੍ਹਾਈ ਚੜ੍ਹਿਆ। ਉਹ ਜਿਹੜਾ ਬਲਦ ਸੀ ਨਾ, ਤੁਰਿਆ ਨਹੀਂ ਜਾ ਰਿਹਾ ਤੋਂ, ਉਹ ਆਪਣੇ ਪੈਰਾਂ ਤੋਂ ਹੇਠਾਂ ਡਿੱਗ ਗਿਆ, ਗੋਡੇ ਉਹਦੇ ਹੇਠਾਂ ਲੱਗ ਗਏ ਤੇ ਗੋਡਿਆਂ ਦੇ ਭਾਰ ਉੱਪਰ ਨੂੰ ਚੜ੍ਹ ਰਿਹਾ ਸੀ ਚੜ੍ਹਾਈ ਤੇ। ਤੇ ਕਮੈਂਟ ਕਰਨ ਵਾਲਿਆਂ ਕੀਤੇ ਕਿ ਬੜਾ ਬੁਰਾ ਕੀਤਾ ਜਾ ਰਿਹਾ ਜਾਨਵਰਾਂ ਨਾਲ। ਤੇ ਮਹਾਰਾਜ ਦੀ ਬਾਣੀ ਤੇ ਪਹਿਲਾਂ ਕਹਿ ਰਹੀ ਤੇਰੇ ਨਾਲ ਹੋਣਾ ਹੀ ਹੈ। ਪਾਤਸ਼ਾਹ ਕਹਿੰਦੇ ਜਦੋਂ ਤੇਰੇ ਚਾਰ ਪੈਰ, ਤੇਰਾ ਮੁਖ ਗੁੰਗਾ, ਤੇਰੇ ਸਿਰ ਤੇ ਸਿੰਗ ਹੋ ਗਏ, ਫਿਰ ਤੇਰੇ ਤੋਂ ਨਾਮ ਨਹੀਂ ਜਪਿਆ ਜਾਣਾ। ਹੁਣ ਵੇਲਾ ਹੈ, ਹੁਣ ਸਮਾਂ। Raja sahib ਕਹਿੰਦੇ ਭਜਨ ਕਰਨ ਵਾਸਤੇ ਦੇਹੀ ਮਿਲੀ ਹੈ, ਸਿਮਰਨ ਕਰਨ ਵਾਸਤੇ ਮਿਲੀ ਹੈ, ਪਰ ਤੂੰ ਬੁਰੇ ਕੰਮ ਵੇਲੇ ਭੱਜ ਕੇ ਖੜਾ ਹੋ ਜਾਂਦਾ ਤੇ ਜਦੋਂ ਨਾਮ ਜਪਣ ਦੀ, ਸਿਮਰਨ ਕਰਨ ਦੀ ਗੱਲ ਆਉਂਦੀ ਹੈ, ਫਿਰ ਲੰਮੀਆਂ ਪਸਾਰ ਕੇ ਸੁੱਤਾ ਰਹਿੰਦਾ, ਫਿਰ ਤੂੰ ਬਾਣੀ ਵਾਲੇ ਪਾਸੇ ਨਹੀਂ ਜਾਂਦਾ। ਕੋਈ ਵਿਰਲਾ ਹੀ ਹੈ ਪਿਆਰੋ, ਇੱਥੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਨਾ, ਮਾਫ ਕਰਿਓ, ਜਦੋਂ ਆਪਣੇ ਪ੍ਰਭਾਤ ਫੇਰੀਆਂ ਇੱਥੋਂ ਨਿਕਲਦੀਆਂ ਨੇ, ਪ੍ਰਭਾਤ ਫੇਰੀਆਂ ਜਾਂਦੀਆਂ ਨਾ, ਬੱਚੇ ਉਦੋਂ ਵੀ ਸਕੂਲ ਪੜ੍ਹਦੇ ਨੇ। ਬੱਚੇ ਕਈ ਆਪਾਂ ਵੇਖਦੇ ਨੇ ਤਿਆਰ ਹੋ ਕੇ ਆਏ ਹੁੰਦੇ ਨੇ ਪਿਆਰਿਓ, ਘਰੋਂ ਤਿਆਰ ਹੋ ਕੇ ਨਾ ਵਰਦੀਆਂ ਪਾ ਕੇ ਬੱਚੇ ਪ੍ਰਭਾਤ ਫੇਰੀ ਵਿੱਚ ਆ ਜਾਂਦੇ ਨੇ। ਉਹਨਾਂ ਨੂੰ ਪਤਾ ਵੀ ਅਸੀਂ ਲੇਟ ਹੋ ਜਾਣਾ, ਕਿਉਂਕਿ ਪਕੌੜੇ ਚੱਲਣੇ ਨੇ, ਬ੍ਰੈਡ ਚੱਲਣੇ ਨੇ, ਛਕਦਿਆਂ ਛਕਦਿਆਂ ਟਾਈਮ ਹੋ ਜਾਣਾ, ਲੇਟ ਹੋ ਜਾਣਾ। ਬੱਚੇ ਵਰਦੀਆਂ ਪਾ ਕੇ ਵੀ ਆ ਜਾਂਦੇ ਨੇ। ਉਹ ਗੁਰੂ ਨੂੰ ਪਿਆਰ ਕਰਨ ਵਾਲੇ ਨਹੀਂ ਪਿਆਰਿਓ। ਗੁਰੂ ਨੂੰ ਪਿਆਰ ਕਰਨ ਵਾਲੇ ਉਹ ਨੇ ਜਿਹੜੇ ਅੱਜ ਵੀ ਗੁਰੂ ਦੀ ਸੰਗਤ ਵਿੱਚ ਬੈਠ ਰਹੇ ਨੇ। ਸਕੂਲ ਉਦੋਂ ਵੀ ਲੱਗਦੇ ਨੇ, ਪਰ ਮਾਂ ਬਾਪ ਬੱਚੇ ਸਾਰੇ ਟਾਈਮ ਕੱਢ ਕੇ ਆਉਂਦੇ ਨੇ। ਉਹ ਗੁਰੂ ਨੂੰ ਪਿਆਰ ਕਰਨ ਵਾਲੇ ਨਹੀਂ ਪਿਆਰਿਓ। ਗੁਰੂ ਨੂੰ ਪਿਆਰ ਕਰਨ ਵਾਲੇ ਵਿਰਲੇ ਨੇ, ਕਿਉਂਕਿ ਮਹਾਰਾਜ ਦੀ ਬਾਣੀ ਕਹਿ ਗਈ, ਹੈਣ ਵਿਰਲੇ ਨਾਹੀ ਘਣੇ। ਤੇ ਜੇ ਕਿਤੇ ਪਿਆਰਿਓ ਅਨਾਉਂਸਮੈਂਟ ਕਰ ਦੋ ਵੀ ਲੰਗਰ ਚੱਲ ਰਿਹਾ, ਫਿਰ ਆਪਾਂ ਵੇਖਦੇ ਹਾਂ ਪਿਆਰਿਓ ਇੱਥੇ ਦਰਬਾਰ ਸਾਹਿਬ 'ਚ ਬੈਠਣ ਵਾਲੀ ਜਗ੍ਹਾ ਵੀ ਘੱਟ ਜਾਂਦੀ ਹੈ। ਬਾਹਰ ਸੰਗਤਾਂ ਦਰਬਾਰ ਸਾਹਿਬ ਮੱਥਾ ਨਹੀਂ ਟੇਕਣ ਆਉਂਦੀਆਂ, ਬਾਹਰੋਂ ਬਾਹਰ ਉਧਰ ਲੰਗਰ ਹਾਲ 'ਚ ਪਹਿਲਾਂ ਹੀ ਜਾ ਕੇ ਜਗ੍ਹਾ ਮੱਲ ਲੈਂਦੇ ਨੇ। ਜਿਹੜੇ ਖਾਣ ਪੀਣ ਵਾਲੇ ਨੇ ਪਹਿਲਾਂ ਹੀ ਜਗ੍ਹਾ ਮੱਲ ਕੇ ਬੈਠੇ ਹੁੰਦੇ ਨੇ ਵੀ ਕਿਤੇ ਰਹਿ ਨਾ ਜਾਈਏ। ਪਰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਪਿਆਰਿਆ ਜੇ ਤੂੰ ਇੱਕ ਸਾਲ ਵਿੱਚ 2-4 ਦਿਨ 5 ਦਿਨ ਖਾ ਲਵੇਂਗਾ ਤੇ ਤੇਰਾ ਕੁਝ ਸਬਰ ਨਹੀਂ ਜਾਣਾ। ਇਹ ਭਜਨ ਬੰਦਗੀ ਹੈ, ਜਿਹੜਾ ਭਜਨ ਹੈ ਇਹ ਰੋਜ਼ ਭਜਨ ਕਰਨਾ ਹੈ ਆਪਾਂ, ਇਹ ਭਜਨ ਬੰਦਗੀ ਰੋਜ਼ ਕਮਾਉਣੀ ਹੈ। Raja sahib ਤਾਂ ਹੀ ਕਹਿ ਰਹੇ ਨੇ, ਦੇਹ ਦਾ ਬਿਹਾਰ ਹੋਰ ਜੀਵਾਂ ਦੇ ਸਮਾਨ ਸਾਰਾ, ਤੇਰੀ ਕੀ ਵਿਸ਼ੇਸ਼ਤਾ ਦਲੀਲ ਲਾਓ ਲੰਬੜੀ। ਪਾਤਸ਼ਾਹ ਕਹਿੰਦੇ ਹੋਰ ਸਾਰਾ ਵਿਹਾਰ ਜਿਵੇਂ ਹੋਰ ਦੇਹ ਧਾਰੀਆਂ ਪਸ਼ੂ ਪੰਛੀ ਦਾ ਹੈ, ਉਹ ਮਨੁੱਖ ਦਾ ਵੀ ਹੈ। ਪਾਤਸ਼ਾਹ ਕਹਿੰਦੇ ਜਿਹੜਾ ਇਹ ਦੇਹਧਾਰ ਪੰਛੀ ਪਸ਼ੂ ਕੰਮ ਕਰਦੇ ਨੇ ਨਾ, ਉਹੀ ਕੰਮ ਮਨੁੱਖ ਕਰਦਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਉਹਨਾਂ ਅੰਦਰ ਵੀ ਹੈ ਨੇ ਤੇ ਇਨਸਾਨ ਅੰਦਰ ਵੀ ਹੈ। ਇਨਸਾਨ ਵੀ ਖਾਂਦਾ ਹੈ, ਪੀਂਦਾ ਹੈ, ਸੌਂ ਜਾਂਦਾ ਹੈ, ਜਿਵੇਂ ਜਾਨਵਰ ਕੰਮ ਕਰਦੇ ਨੇ, ਬਲਦ ਵਜਨ ਢੋਂਦਾ, ਐਵੇਂ ਬੰਦਾ ਇਨਸਾਨ ਮਾਂ ਬਾਪ ਆਪਣੇ ਬੱਚਿਆਂ ਵਾਸਤੇ ਸਾਰੀ ਉਮਰ ਵਜਨ ਹੀ ਢੋਂਦੇ ਰਹਿ ਜਾਂਦੇ ਨੇ ਪਿਆਰਿਓ। ਇਹ ਜ਼ਿੰਦਗੀ ਅਜਾਈਂ ਗਵਾ ਕੇ ਚਲੇ ਜਾਂਦੇ ਨੇ। Raja sahib ਕਹਿੰਦੇ ਭਾਈ ਇਹ ਜਿਹੜੇ ਦੇਹਧਾਰੀ ਪਸ਼ੂ ਪੰਛੀ ਨੇ ਤੇ ਮਨੁੱਖ ਨੇ, ਇਹਨਾਂ ਵਿੱਚ ਦੱਸੋ ਅੰਤਰ ਕੀ ਹੈ? ਪਾਤਸ਼ਾਹ ਕਹਿੰਦੇ ਇਸ ਗੱਲ ਨੂੰ ਦਲੀਲ ਦੀ ਕਸਵੱਟੀ ਤੇ ਲਾ ਕੇ ਵੇਖ ਕਿ ਇਸ ਦੇ ਵਿੱਚ ਹੋਰਨਾਂ ਜੋਨਾਂ ਨਾਲੋਂ ਕੀ ਵਾਧਾ ਏ। ਪਾਤਸ਼ਾਹ ਕਹਿੰਦੇ ਹੋਰ ਜਿਹੜੀਆਂ ਜਾਨਾਂ ਨੇ ਨਾ ਜਾਨਵਰਾਂ ਵਾਲੀਆਂ, ਤੂੰ ਕਸਵੱਟੀ ਲਾ ਕੇ ਸੋਚ ਵੀ ਉਹਨਾਂ ਵਿੱਚ ਤੇ ਤੇਰੇ ਵਿੱਚ ਫਰਕ ਕੀ ਹੈ। ਜੇ ਤੂੰ ਬੰਦਗੀ ਕਰਦਾ ਹੈ, ਜੇ ਤੂੰ ਸਿਮਰਨ ਕਰਦਾ ਹੈ, ਜੇ ਤੂੰ Raja ਸਾਹਿਬ ਜੀ ਦੇ ਬਚਨ ਸੁਣਦਾ ਹੈ, ਤੇ ਫਿਰ ਤੇ ਸੱਚ ਜਾਣੀ ਤੂੰ ਵਾਕਈ ਬੰਦਾ ਹੈ। ਨਹੀਂ ਤੇ ਮਹਾਰਾਜ ਦੀ ਬਾਣੀ ਕਹਿੰਦੀ ਬੰਦਿਆ ਬੰਦਿਆਂ ਵਾਲੇ ਕੰਮ ਕਰ। ਆਪਾਂ ਕਈ ਵਾਰ ਕਹਿੰਦੇ ਹਾਂ ਨਾ, ਤੂੰ ਬੰਦਿਆਂ ਵਾਲੇ ਕੰਮ ਕਰ ਓਏ, ਕਿਉਂ ਕਹਿਣਾ ਪੈਂਦਾ ਹੈ? ਕਿਉਂਕਿ ਬੰਦਾ ਜਿਹੜਾ ਉਹ ਜਾਨਵਰਾਂ ਵਾਲੇ ਕੰਮ ਕਰਨ ਲੱਗ ਪਿਆ ਪਿਆਰਿਓ। ਬੰਦਾ ਬੰਦਿਆਂ ਵਾਲੇ ਕੰਮ ਨਹੀਂ ਕਰਦਾ। ਇਸ ਕਰਕੇ ਜੇ ਬੰਦਗੀ ਕਰਾਂਗੇ, ਰੋਜ਼ ਰੋਜ਼ ਸਿਮਰਨ ਕਰਾਂਗੇ, ਫਿਰ ਇਹ ਗੱਲ ਆਪਣੇ ਵਾਸਤੇ ਨਹੀਂ। ਪਰ ਜਿਹੜੇ ਬੰਦਗੀ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਖਾ ਲਿਆ, ਪੀ ਲਿਆ, ਸੌਂ ਲਿਆ, ਘਰ ਦੇ ਕੰਮਕਾਰ ਕੀਤੇ, ਰੂਟੀਨ ਬਾਈ ਐਵੇਂ ਚੱਲੀ ਗਿਆ। ਪਾਤਸ਼ਾਹ ਕਹਿੰਦੇ ਦੱਸ ਜਾਨਵਰਾਂ ਵਿੱਚ ਤੇ ਤੇਰੇ ਵਿੱਚ ਕੀ ਫਰਕ ਹੈ? ਕੀ ਫਰਕ ਹੈ ਭਾਈ? ਸਮਝ ਬਬੇਗ ਤੇ ਬੈਰਾਗ ਫੜ ਵਿਛਿਆਂ ਤੇ, ਖੋਹ ਦੀ ਖੁਰਾਕ ਇਹ ਬਕਾਰ ਵਾਲੀ ਚਮੜੀ। ਪਾਤਸ਼ਾਹ ਕਹਿੰਦੇ ਦੱਸ ਬਈ ਕੀ ਫਰਕ ਹੈ ਤੇਰੇ ਵਿੱਚ ਤੇ ਜਾਨਵਰਾਂ ਵਿੱਚ? ਜਾਨਵਰ ਵੀ ਕਰਮ ਕਰਦੇ ਨੇ, ਐਵੇਂ ਕਰਮ ਕਰਦਿਆਂ ਵਜਨ ਢੋਂਦਿਆਂ ਢੋਂਦਿਆਂ ਇਹ ਦੁਨੀਆ ਸੰਸਾਰ ਤੋਂ ਚਲੇ ਗਏ। ਐਵੇਂ ਹੀ ਤੂੰ ਇਹ ਦੁਨੀਆ ਤੇ ਆਇਆ ਤੇ ਸੀ ਨਾਮ ਜਪਣ, ਪਰ ਆਪਣੇ ਪਰਿਵਾਰ ਵਾਸਤੇ ਕੰਮ ਕਰਦਿਆਂ ਕਰਦਿਆਂ ਇਹ ਆਪਣਾ ਜੀਵਨ ਕੋਡੀਆਂ ਬਦਲੇ ਗਵਾ ਕੇ ਚਲਿਆ ਗਿਆ। ਪਾਤਸ਼ਾਹ ਕਹਿੰਦੇ ਦੱਸ ਭਾਈ ਕੀ ਉਹਨਾਂ ਨਾਲੋਂ ਵੱਧ ਹੈ? ਪਾਤਸ਼ਾਹ ਕਹਿੰਦੇ ਲੰਬੀ ਸੋਚ ਸੋਚ ਕੇ ਵਿਸ਼ੇ ਵਿਕਾਰਾਂ ਤੋਂ ਬਿਰਤੀ ਉਪਰਾਮ ਕਰਕੇ ਇਹ ਸਮਝ ਕਿ ਇਹ ਦੇਹ ਖੇਹ ਦੀ ਖੁਰਾਕ ਹੈ। ਪਾਤਸ਼ਾਹ ਕਹਿੰਦੇ ਆਪਣੀ ਸੋਚ ਨੂੰ ਬੜਾ ਸੋਚ ਸਮਝ, ਬੜੀ ਉੱਚੀ ਲੈ ਕੇ ਜਾ ਤੇ ਖਿਆਲ ਕਰ ਜਿਹੜੀ ਇਹ ਤੇਰੀ ਦੇਹ ਹੈ ਨਾ, ਖੇਹ ਦੀ ਖੁਰਾਕ ਹੈ, ਭਾਵੇਂ ਮਿੱਟੀ ਦੀ ਖੁਰਾਕ ਹੈ, ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ ਇਹਨੇ। ਇਹ ਦੇਹ ਸਦਾ ਨਾਲ ਨਹੀਂ ਰਹਿਣ ਵਾਲੀ ਪਿਆਰਿਓ, ਇਹ ਦੇਹ ਨੇ ਇੱਕ ਦਿਨ ਸਾਥ ਛੱਡ ਜਾਣਾ। ਤੇ Raja sahib ਤਾਂ ਹੀ ਪਿਆਰਿਓ ਸਮਝਾਣਾ ਕਰ ਰਹੇ ਨੇ। ਅਖੀਰਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਕਹਿੰਦੇ ਹੋਇਆ ਗੁੰਮਰਾਹ ਹੈ ਨਿਦਾਨ ਭਗਵਾਨ ਦਾਸ, ਪੈਣ ਜਾਂ ਕਸੀਦੇ ਤਦੋਂ ਯਾਦ ਕਰੇ ਅੰਮੜੀ। ਪਾਤਸ਼ਾਹ ਕਹਿੰਦੇ ਇਹ ਨਿਦਾਨ ਉਲਟੇ ਰਸਤੇ ਪੈ ਗਿਆ ਹੈ। ਹੁਣ ਪਤਾ ਹੈ ਕਿ ਭੈਣ ਭਰਾ ਸਾਕ ਸੰਬੰਧੀ ਇੱਕ ਲੋੜ ਵਾਸਤੇ ਨਾਲ ਜੁੜੇ ਨੇ। ਜੇ ਕੋਈ ਕੰਮ ਕਰਨ ਵਾਲਾ ਨਾ, ਜਿੰਨਾ ਟਾਈਮ ਘਰ ਪੈਸੇ ਦੇਵਾਂਗੇ, ਧਨ ਦੇਵਾਂਗੇ, ਉਨਾ ਟਾਈਮ ਪਰਿਵਾਰ ਹੈ। ਜੇ ਕੋਈ ਘਰ ਦਾ ਕੰਮ ਕਰਨ ਵਾਲੀ ਬੀਬੀ ਹੈ, ਭੈਣ ਹੈ, ਕੋਈ ਘਰ ਦਾ ਬਜ਼ੁਰਗ ਹੈ, ਜਿੰਨਾ ਟਾਈਮ ਘਰ ਦਾ ਕੰਮ ਕਰ ਰਹੇ ਹੈ ਨਾ, ਉਨਾ ਟਾਈਮ ਪਰਿਵਾਰ ਨਾਲ ਕੋਈ ਮਾੜਾ ਮੋਟਾ ਪਿਆਰ ਬਣਿਆ, ਉਹ ਇੱਕ ਆਪਣੀ ਆਸ ਕਰਕੇ। ਜਦੋਂ ਹੱਥ ਪੈਰ ਖੜ੍ਹ ਗਏ ਨਾ ਪਿਆਰਿਓ, ਫਿਰ ਸੱਚ ਜਾਣਿਓ ਇਹ ਘਰੋਂ ਬਾਹਰ ਛੱਡ ਆਉਂਦੇ ਨੇ ਪਿਆਰਿਓ, ਚੱਕ ਕੇ ਬਾਹਰ ਛੱਡ ਆਉਂਦੇ ਨੇ, ਕੋਈ ਨੇੜੇ ਨਹੀਂ ਲੰਘਦਾ ਪਿਆਰਿਓ। ਤੇ Raja sahib ਤਾਂ ਹੀ ਕਹਿੰਦੇ ਨੇ ਭਾਈ ਕੀ ਕਰਨਾ ਪੈਣਾ। ਮਹਾਰਾਜ ਕਹਿੰਦੇ ਕਿ ਜਦੋਂ ਕਰਮਾਂ ਦਾ ਫਲ ਭੁਗਤਣਾ ਪੈਂਦਾ ਨਾ, ਪਾਤਸ਼ਾਹ ਕਹਿੰਦੇ ਜਿਹੜਾ ਕਰਮ ਹੈ ਨਾ, ਜਿਹੜਾ ਆਪਾਂ ਕਰਮ ਬੀਜ ਰਹੇ ਹਾਂ, ਪਾਤਸ਼ਾਹ ਕਹਿੰਦੇ ਜਦੋਂ ਫਲ ਭੁਗਤਣਾ ਪੈਂਦਾ ਤਦੋਂ ਇਹ ਮਾਂ ਨੂੰ ਚੇਤੇ ਕਰਦਾ, ਭਾਵ ਦੁਖੀ ਹੁੰਦਾ। ਪਾਤਸ਼ਾਹ ਕਹਿੰਦੇ ਫਿਰ ਇਹਨੂੰ ਮਾਂ ਚੇਤੇ ਆਉਂਦੀ ਹੈ, ਭਾਵ ਇਹ ਬੜਾ ਦੁਖੀ ਹੁੰਦਾ ਜਦੋਂ ਇਹਨੂੰ ਫਲ ਭੁਗਤਣਾ ਪੈਂਦਾ, ਕਿਉਂਕਿ ਕਰਮ ਬੀਜ ਤੇ ਲੈਣਾ, ਗੁਰੂ ਦੀ ਸੰਗਤ ਵਿੱਚ ਨਹੀਂ ਆਉਣਾ, ਸਾਰਾ ਦਿਨ ਸੌਂ ਕੇ ਮੋਬਾਇਲ ਤੇ ਟੀਵੀ ਤੇ ਗੁਜ਼ਾਰ ਦਿੱਤਾ, ਚੁਗਲੀ ਨਿੰਦਿਆ ਵਿੱਚ ਸਮਾਂ ਗੁਜ਼ਾਰ ਦਿੱਤਾ, ਇਹ ਤੁਹਾਡੇ ਕਰਮ ਬੀਜੇ ਜਾ ਰਹੇ ਨੇ ਪਿਆਰਿਓ। ਇੱਕ ਪਾਸੇ ਆਪਾਂ ਰੋਜ਼ ਇੱਕ ਘੜੀ ਸੰਗਤ ਕਰ ਰਹੇ ਹਾਂ, ਇਹ ਵੀ ਕਰਮ ਬੀਜੇ ਜਾ ਰਹੇ ਨੇ। ਤੇ ਜਦੋਂ ਫਲ ਵੱਢਣਾ ਨਾ ਪਿਆਰਿਓ, ਤੇ ਜੇ ਕੰਡੇ ਬੀਜਣੇ ਤੇ ਕੰਡੇ ਮਿਲਣੇ ਨੇ। ਇੱਕ ਅੱਗੇ ਵੀ ਪਿਆਰਾ ਆਪਾਂ ਸਰਵਣ ਕੀਤਾ, ਇੱਕ ਨਾ ਰਾਜਾ ਸੀ ਪਿਆਰੋ, ਰਾਜਾ, ਉਹ ਛੋਟੇ ਹੁੰਦੇ ਕਿਤਾਬਾਂ ਵਿੱਚ ਵੀ ਪੜ੍ਹਦੇ ਹੁੰਦੇ ਸੀ ਪਿਆਰਿਓ। ਉਹ ਰਾਜਾ ਜਿਹੜਾ ਨਾ ਪਿਆਰਿਓ, ਉਹ ਰੋਜ਼ ਇੱਕ ਬੰਦੇ ਨੂੰ ਮਾਰਦਾ ਸੀ ਪਿਆਰੇ, ਰੋਜ਼ ਇੱਕ ਇਨਸਾਨ ਨੂੰ ਮਾਰਦਾ ਸੀ, ਉਹਦਾ ਕਤਲ ਕਰਕੇ ਉਹਦੇ ਹੱਥ ਦੀ ਇੱਕ ਉਂਗਲ ਵੱਢ ਲੈਂਦਾ ਸੀ। ਉਂਗਲ ਵੱਢ ਕੇ ਆਪਣੇ ਗਲ ਵਿੱਚ ਇੱਕ ਹਾਰ ਪਰੋਇਆ ਸੀ, ਉਹ ਹਾਰ ਵਿੱਚ ਉਂਗਲ ਪਰੋ ਲੈਂਦਾ ਸੀ ਰੋਜ਼ ਹੀ। ਉਹਨੂੰ ਪਤਾ ਰਹਿੰਦਾ ਸੀ ਅੱਜ ਮੈਂ ਇੱਕ ਬੰਦਾ ਮਾਰਿਆ, ਅੱਜ 10 ਮਾਰ ਤੇ 20 ਹੋ ਗਏ, 100 ਹੋ ਗਿਆ, 500 ਬੰਦਾ ਹੋ ਗਿਆ। ਐਵੇਂ ਉਂਗਲੀਆਂ ਪਰੋ ਕੇ ਨਾ ਇਨਸਾਨ ਦੀਆਂ ਕਹਿੰਦੇ ਆਪਣੇ ਗਲ 'ਚ ਪਾ ਲੈਂਦਾ ਸੀ। ਪਰ ਉਹਨੇ ਇੱਕ ਨਿਯਮ ਬਣਾ ਲਿਆ ਨਾਲ, ਉਹ ਰੋਜ਼ ਮੱਛੀਆਂ ਨੂੰ ਨਾ ਪਿਆਰੋ ਜਾ ਕੇ ਦਾਣਾ ਪਾਉਂਦਾ ਸੀ। ਉਹਨੇ ਰੋਜ਼ ਕਰਮ ਕਰਨਾ, ਜਿਵੇਂ ਆਪਾਂ ਰੋਜ਼ ਸੰਗਤ ਕਰਦੇ ਹਾਂ ਨਾ, ਮਾੜੇ ਕਰਮ ਤੇ ਹੋ ਹੀ ਜਾਂਦੇ ਨੇ ਪਿਆਰਿਓ, ਬੰਦਾ ਜਿੰਨਾ ਮਰਜ਼ੀ ਕਵੇ ਮੈਂ ਨਹੀਂ ਮਾੜੇ ਕਰਮ ਕਰਦਾ। ਨਾਲ ਉਹਨੇ ਕਰਮ ਕੀ ਕੀਤਾ, ਮੱਛੀਆਂ ਨੂੰ ਰੋਜ਼ ਦਾਣਾ ਪਾਇਆ ਕਰੇ। ਤੇ ਜਦੋਂ ਪਿਆਰੇ ਉਹਦੀ ਅੰਤ ਸਮਾਂ ਆਇਆ ਨਾ ਪਿਆਰਿਓ, ਤੇ ਜਦੋਂ ਲੇਖਾ ਜੋਖਾ ਹੋਇਆ, ਉਹ ਇੱਕੋ ਕਰਮ ਕਰਕੇ ਉਹਨੂੰ ਸਵਰਗ ਵਿੱਚ ਭੇਜ ਦਿੱਤਾ। ਕਹਿੰਦੇ ਇਹਨੇ ਚੰਗਾ ਕਰਮ ਕੀਤਾ, ਮੱਛੀਆਂ ਨੂੰ ਦਾਣਾ ਪਾਉਂਦਾ ਸੀ। ਇਸੇ ਕਰਕੇ ਜਦੋਂ ਆਪਾਂ ਗੁਰੂ ਦੀ ਸੰਗਤ ਕਰਦੇ ਹਾਂ ਨਾ ਪਿਆਰਿਓ, ਮਾੜੇ ਕਰਮ ਤੇ ਇਨਸਾਨ ਤੋਂ ਹੋ ਜਾਂਦੇ ਨੇ। ਕਿਉਂਕਿ ਜੇ ਪਰਿਵਾਰ ਵਿੱਚ ਰਹਿਣਾ ਹੈ ਨਾ, ਗ੍ਰਸਤ ਧਰਮ ਵਿੱਚ ਰਹਿਣਾ, ਆਪਾਂ ਰੱਬ ਨਹੀਂ ਲੱਗੇ ਪਿਆਰਿਓ, ਆਪਾਂ ਰੱਬ ਨਹੀਂ, ਆਪਾਂ ਆਮ ਇਨਸਾਨ ਆ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜੇ ਆਪਾਂ ਹੀ ਅਭੁੱਲ ਹੋ ਗਏ ਫਿਰ ਤੇ ਆਪਾਂ ਹੀ ਗੁਰੂ ਬਣ ਗਏ, ਫਿਰ ਤੇ ਆਪਾਂ ਰੱਬ ਹਾਂ ਪਿਆਰਿਓ। ਭੁੱਲਣ ਹਾਰ ਆਪਾਂ, ਪਰਿਵਾਰ ਨੂੰ ਪਾਲਦੇ ਹਾਂ, ਝੂਠ ਵੀ ਬੜੇ ਬੋਲਣੇ ਪੈਂਦੇ ਨੇ, ਠੱਗੀਆਂ ਵੀ ਕਰੀ ਜਾਂਦੇ ਹਾਂ, ਚੋਰੀਆਂ ਵੀ ਕਰੀ ਜਾਂਦੇ ਹਾਂ, ਇੱਕ ਦੂਜੀ ਨੂੰ ਧੋਖਾ ਵੀ ਦੇਈ ਜਾਂਦੇ ਹਾਂ, ਚੁਗਲੀ ਨਿੰਦਿਆ ਵੀ ਕਰਦੇ ਹਾਂ, ਪਰਿਵਾਰਾਂ ਵਿੱਚ ਚੱਲਦਾ ਪਿਆਰੋ ਸਾਰਾ ਕੁਝ। ਪਰ ਨਾਲ ਜਦੋਂ ਆਪਾਂ ਗੁਰੂ ਦੀ ਸੰਗਤ ਕਰਾਂਗੇ, ਗੁਰੂ ਬਖਸ਼ਿੰਦਾ ਹੈ। ਤੇ ਜਦੋਂ ਆਪਾਂ ਆ ਕੇ ਗੁਰੂ ਨੂੰ ਕਹਿ ਦੇਵਾਂਗੇ ਨਾ, ਪਾਤਸ਼ਾਹ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ ਮਾਰੇ ਭੁੱਲਣ ਹਾਰਾਂ, ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਿਓ, ਫਿਰ ਮਹਾਰਾਜ ਆਪਣੇ ਗਲ ਨਾਲ ਲਾ ਲੈਂਦੇ ਨੇ। ਇਸ ਕਰਕੇ ਰਾਜਾ ਸਾਹਿਬ ਕਹਿੰਦੇ ਭਾਈ ਇਹ ਫਿਰ ਜਦੋਂ ਮਾੜੇ ਕਰਮਾਂ ਦਾ ਫਲ ਮਿਲਦਾ ਨਾ, ਉਦੋਂ ਬੜਾ ਦੁਖੀ ਹੁੰਦਾ ਹੈ। ਇਸ ਕਰਕੇ ਸੁਖੀ ਹੋਣ ਵਾਸਤੇ ਪਰਮਾਤਮਾ ਦਾ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ, ਰਾਜਾ ਸਾਹਿਬ ਜੀ ਦੇ ਚਰਨਾਂ 'ਚ ਪਿਆਰਿਓ ਹਾਜ਼ਰੀਆਂ ਲਵਾਇਆ ਕਰੋ, ਕਿਉਂਕਿ ਨੂਰੀ ਕਿਰਨਾਂ ਪੜ੍ਹ ਲਿਓ ਪਿਆਰਿਓ। ਜਦੋਂ ਵੀ ਕਿਸੇ ਦਾ ਅੰਤ ਸਮਾਂ ਆਇਆ, ਰਾਜਾ ਸਾਹਿਬ ਨੇ ਸਿੱਧਾ ਇਹ ਨਰਕਾਂ ਤੋਂ ਬਚਾ ਕੇ ਸਵਰਗਾਂ ਵੱਲ ਨੂੰ ਉਹਨਾਂ ਦਾ ਰਸਤਾ ਮੋੜ ਦਿੱਤਾ। ਇਸ ਕਰਕੇ ਆਓ ਪਿਆਰਿਓ, ਰੋਜ਼ ਜਪਿਆ ਕਰੋ, ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਕੱਲ੍ਹ ਤੋਂ ਥੋੜ੍ਹਾ ਸਮਾਂ ਚੇਂਜ ਕੀਤਾ, ਕੋਸ਼ਿਸ਼ ਕਰਿਓ, ਕਿਉਂਕਿ ਪਿਆਰਿਓ ਕਈਆਂ ਨੂੰ ਟਾਈਮ ਦੇ ਵਿੱਚ ਆਉਣ ਦੇ ਔਖਾ ਲੱਗਦਾ, ਕਿਉਂਕਿ ਕਈਆਂ ਨੇ ਕਹਿਣਾ 10 ਮਿੰਟ ਪਹਿਲਾਂ ਹੋ ਜਾਵੇ, ਕਈ ਕਹਿੰਦੇ 10 ਮਿੰਟ ਬਾਅਦ ਵਿੱਚ ਹੋਵੇ, ਪਰ ਸਾਰਿਆਂ ਨੇ ਆਪਾਂ ਨੇ ਟਾਈਮ ਐਡਜਸਟ ਕਰਨਾ। ਸੋ 5 ਵੱਜ ਗਏ, 5 ਕੁ ਮਿੰਟ ਤੋਂ ਲੈ ਕੇ 5:30 ਵਜੇ ਆਪਾਂ ਸਾਰੀ ਸਮਾਪਤੀ ਕਰ ਦਿਆ ਕਰਨੀ ਹੈ ਪਿਆਰਿਓ, ਕਿਉਂਕਿ ਬੱਚਿਆਂ ਨੇ ਕਈਆਂ ਨੇ ਸਕੂਲ ਜਾਣਾ ਹੁੰਦਾ ਅਤੇ ਬਾਕੀ ਘਰਾਂ ਵਿੱਚ ਵੀ ਕੰਮ ਆਉਂਦੇ ਨੇ, ਭਾਵੇਂ ਕਿਸੇ ਛੋਟੇ ਬੱਚੇ ਨੇ ਹੋਰ ਨੇ ਜਾਣਾ ਹੋਵੇ, ਕਿਸੇ ਪੋਤੇ ਨੇ ਜਾਣਾ ਜਾਂ ਘਰ 'ਚੋਂ ਕਿਸੇ ਹੋਰ ਨੇ ਜਾਣਾ, ਪਰ ਕੰਮ ਨਾਲ ਕਰਨਾ ਪੈਂਦਾ ਪਿਆਰਿਓ। ਇਸ ਕਰਕੇ ਨਾਲ ਬੇਨਤੀ ਹੈ ਕਿ 5:05 ਤੇ ਕਥਾ ਆਰੰਭ ਹੋਵੇਗੀ। ਸੋ ਸਾਰਿਆਂ ਨੇ 5:05 ਤੇ ਪਿਆਰੇ ਪਹੁੰਚ ਜਾਇਆ ਕਰਨਾ ਹੈ। 5:30 ਵਜੇ ਆਪਾਂ ਸਾਰੀ ਸਮਾਪਤੀ ਕਰ ਦਿਆ ਕਰਨੀ ਹੈ, ਕਿਉਂਕਿ ਆਪਾਂ ਬਹੁਤਾ ਟਾਈਮ ਨਹੀਂ ਪਿਆਰਿਓ, ਕਿਉਂਕਿ ਰੋਜ਼ ਸੰਗਤ ਕਰਨੀ ਹੈ, ਇੱਕ ਘੜੀ ਸੰਗਤ ਹੋਈ ਜਾਵੇ ਬਹੁਤ ਹੈ ਪਿਆਰਿਓ, ਜ਼ਿਆਦਾ ਟਾਈਮ ਬੈਠਣਾ ਵੀ ਔਖਾ ਹੋ ਜਾਂਦਾ ਹੈ। ਇਸ ਕਰਕੇ ਆਪਾਂ 5:30 ਤੋਂ ਪਹਿਲਾਂ ਹੀ ਸਮਾਪਤੀ ਕਰ ਦਿਆ ਕਰਨੀ ਹੈ। ਸੋ ਸਾਰਿਆਂ ਨੇ 5:05 ਤੇ ਰੋਜ਼ ਪਹੁੰਚ ਜਾਇਆ ਕਰਨਾ ਹੈ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। Raja sahib ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਇਹੀ ਅਰਦਾਸ ਹੈ Raja sahib ਦੇ ਚਰਨਾਂ 'ਚ। ਪਾਤਸ਼ਾਹ, ਜਿਹੜੀਆਂ ਸੰਗਤਾਂ ਤੁਹਾਡੀ ਕਥਾ ਵਿੱਚ ਰੋਜ਼ ਪਹੁੰਚ ਰਹੀਆਂ ਨੇ ਮਹਾਰਾਜ, ਸਭ ਦੇ ਨਾਮ, ਸਭ ਦੇ ਬੱਚਿਆਂ ਦੇ ਨਾਮ, ਸਭ ਦੇ ਪਰਿਵਾਰਾਂ ਦੇ ਨਾਮ ਜਾਣਦੇ ਮਹਾਰਾਜ, ਕਿਰਪਾ ਕਰਨੀ ਸਭ ਪਰਿਵਾਰਾਂ ਦਾ, ਬੱਚਿਆਂ ਦਾ ਭਲਾ ਕਰਨਾ ਮਹਾਰਾਜ। ਜਿਹੜੀਆਂ ਸੰਗਤਾਂ ਪਹੁੰਚ ਰਹੀਆਂ ਨੇ ਸਭ ਨੂੰ ਇਸੇ ਤਰ੍ਹਾਂ ਚਰਨਾਂ ਨਾਲ ਜੋੜ ਕੇ ਤੱਤੀਆਂ ਹਵਾਵਾਂ ਤੋਂ ਬਚਾ ਕੇ ਰੱਖਣਾ, ਦੇਸ਼ਾਂ ਵਿਦੇਸ਼ਾਂ ਵਿੱਚ ਬੱਚਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ, ਬੱਚਿਆਂ ਨੂੰ ਤਰੱਕੀਆਂ ਬਖਸ਼ਿਸ਼ ਕਰਨੀਆਂ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ। ਇਸੇ ਤਰ੍ਹਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਖਸ਼ਣੇ, ਦੁੱਖਾਂ ਵਿਘਨਾਂ ਕਸ਼ਟਾਂ ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ। ਆਓ ਪਿਆਰਿਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। 5:05 ਤੇ ਕਥਾ ਆਰੰਭ ਹੋਵੇਗੀ ਤੇ 5:30 ਵਜੇ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।